ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਮਾਈਨਿੰਗ ਨੂੰ ਲੈ ਕੇ। ਇੱਕ ਵਾਰੀ ਫਿਰ ਜਿਹੜੀ ਨਜਾਇਜ਼ ਮਾਈਨਿੰਗ ਦੇ ਉੱਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੱਲੋਂ ਧਾਵਾ ਬੋਲਿਆ ਗਿਆ। ਤਸਵੀਰਾਂ ਦਿਖਾਵਾਂਗੇ ਨਾਲ ਦੀ ਸਕਰੀਨ ਤੇ, ਗੋਲ ਪਿੰਡ ਜਿਹੜਾ ਹੈਗਾ ਦਤਿਆਲ ਦੇ ਕੋਲ, ਉੱਥੋਂ ਦੀਆਂ, ਜਿੱਥੇ ਜੇਸੀਬੀ ਵਗੈਰਾ ਜਾਂ ਟਿੱਪਰਾਂ ਮਾਈਨਿੰਗ ਕਰ ਰਹੀਆਂ ਸੀਗੀਆਂ ਇੱਕ ਗੰਨੇ ਦੇ ਖੇਤ ਦੇ ਵਿੱਚ। ਉੱਥੇ ਸਾਬਕਾ ਵਿਧਾਇਕ ਜਿਹੜੇ ਜੋਗਿੰਦਰਪਾਲ ਜੀ ਹੈਗੇ ਨਾ, ਉਹਨਾਂ ਵੱਲੋਂ ਦੁਬਾਰਾ ਦਬਿਸ਼ ਦਿੱਤੀ ਗਈ ਹੈ ਤੇ ਇਹ ਸਾਫ਼ ਫਿਰ ਕੀਤਾ ਗਿਆ ਕਿ ਇੱਥੇ ਜਿਹੜੀ ਮਾਈਨਿੰਗ ਆ ਉਹ ਨਹੀਂ ਰੋਕ ਰਹੀ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਕੀਤੀ ਹੋਈ ਵੀ ਕੀ ਉਹਨਾਂ ਦਾ ਆਰੋਪ ਹੈਗਾ ਤੇ ਕੀ ਕਹਿਣਾ ਚਾਹੁੰਦੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਪਿਛਲੇ ਦਿਨੀ ਜਿਹੜਾ ਆ ਤੁਸੀਂ ਇੱਕ ਨਵਾਂ ਜੜ ਜਿਹੜੀ ਆ ਪੱਟੀ ਸੀ, ਅੱਜ ਦੁਬਾਰਾ ਤੁਸੀਂ ਦੱਸ ਰਹੇ ਹੋ ਵੀ ਵੀਡੀਓ ਇੱਕ ਬਣਾ ਕੇ ਲੈ ਕੇ ਆਏ ਹੋ, ਕੀ ਉਹ ਵੀਡੀਓ ਦਾ ਤੱਥ ਕੀ ਹੈ?
ਦੇਖੋ, ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ, ਪੰਜਾਬ ਦੀ ਜਿਹੜੀ ਸਰਕਾਰ ਹੈ, ਜਿਹੜਾ ਸਾਡਾ ਲੋਕਲ ਪ੍ਰਸ਼ਾਸਨ ਹੈ, ਇਹ ਕਹਿੰਦੇ ਕੁਛ ਹੈ ਤੇ ਕਰਦੇ ਕੁਛ ਹੈ। ਅੱਜ ਤੋਂ 10-15 ਦਿਨ ਪਹਿਲੇ ਮੈਂ ਪਿੰਡ ਗੋਲ ਦੇ ਵਿੱਚ ਗਿਆ ਸੀ, ਗੋਲ ਔਰ ਨਾਲ ਹੀ ਸ਼ਾਹਪੁਰ ਗੋਪੀ, ਜਿੱਥੇ ਕਹਿ ਰਹੇ ਆ ਵੀ ਇੱਥੇ ਮਾਈਨਿੰਗ ਦੀ ਆਕਸ਼ਨ ਹੋਈ ਹੈ ਔਰ ਜਿੱਥੇ ਉਹ ਮਾਈਨਿੰਗ ਕਰ ਰਹੇ ਸੀ ਅੱਜ ਤੋਂ 10 ਦਿਨ ਪਹਿਲੇ, ਮੈਂ ਉੱਥੇ ਮੌਕੇ ਦੀਆਂ ਗੱਡੀਆਂ, ਮੌਕੇ ਦੀ ਮਸ਼ੀਨ, ਮੌਕੇ ਦੀ ਟਰਾਲੀ ਜਾ ਕੇ ਦੇਖ ਕੇ ਵੀਡੀਓ ਬਣਾਈ। ਔਰ ਉਹ ਕਹਿੰਦੇ ਮੌਕੇ ਦਾ ਐਕਸੀਅਨ ਵੀ ਸੱਦਿਆ, ਮੌਕੇ ਦੀ ਪੁਲਿਸ ਪ੍ਰਸ਼ਾਸਨ ਵੀ ਆਈ। ਉਹ ਕਹਿੰਦੇ ਆ ਵੀ ਬਿਲਕੁਲ ਜਾਇਜ਼ ਮਾਈਨਿੰਗ ਕਰ ਰਹੇ ਆ। ਅਸੀਂ ਉਸ ਤੋਂ ਬਾਅਦ ਬਾਹਰੋਂ ਬੰਦੇ ਸੱਦੇ, ਇੱਕ KML file ਹੁੰਦੀ ਆ, ਉਹ ਖੁਲ੍ਹਾ ਕੇ ਚੈੱਕ ਕੀਤੀ, ਜਦ ਕਿ ਉਹ ਨੰਬਰ ਹੀ ਨਹੀਂ ਹੈਗੇ। ਉਹਨਾਂ ਨੰਬਰਾਂ ਤੋਂ ਕਮ ਸੇ ਕਮ 1 ਕਿਲੋਮੀਟਰ ਪਰੇ ਜਿਹੜੀ ਉਹ ਮਾਈਨਿੰਗ ਦੀ ਆਕਸ਼ਨ ਹੋਈ ਦੀ ਹੈ। ਦੇਖੋ, ਕਿਸੇ ਨੇ ਵੀ ਕੋਈ ਉਹਦੇ ਉੱਤੇ ਐਕਸ਼ਨ ਨਹੀਂ ਲਿਆ, ਨਾ ਡੀਸੀ ਸਾਹਿਬ ਨੇ ਲਿਆ, ਨਾ ਐਸਐਸਪੀ ਨੇ ਲਿਆ, ਨਾ ਮਾਈਨਿੰਗ ਡਿਪਾਰਟਮੈਂਟ ਨੇ ਲਿਆ। ਹਾਰ ਕੇ ਮੈਂ ਹਾਈ ਕੋਰਟ ਗਿਆ। ਹਾਈ ਕੋਰਟ ਨੇ ਜਿਹੜੀ ਜਿਹੜੀ ਚੀਜ਼ਾਂ ਮੈਨੂੰ ਦੱਸੀਆਂ, ਉਹਨਾਂ ਦੀ ਮੈਂ ਪੂਰੀ ਕਰ ਰਿਹਾ। ਉਹਦੀ ਪ੍ਰਤੀਕਿਰਿਆ ਦੇ ਵਿੱਚ ਅੱਜ ਫੇਰ ਮੈਂ ਉੱਥੇ ਗਿਆ। ਅੱਜ ਫੇਰ ਉਸੇ ਤਰ੍ਹਾਂ ਉਸੇ ਦਿਨ ਤੋਂ ਲਗਾਤਾਰ ਜਿਹੜੀ ਉਹ ਮਾਈਨਿੰਗ ਹੋ ਰਹੀ ਹੈ ਔਰ ਮੈਂ ਲਾਈਵ ਵੀ ਉੱਥੇ ਹੋਇਆ। ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਵੀ ਐਕਸੀਅਨ ਸਾਹਿਬ ਕਹਿੰਦੇ ਜਾਂ ਪ੍ਰਸ਼ਾਸਨ ਹਾਇਰ ਕਹਿੰਦਾ ਕਿ ਅਸੀਂ 3 ਮੀਟਰ ਦੀ ਜਿਹੜੀ ਆਕਸ਼ਨ ਕੀਤੀ ਹੋਈ ਹੈ, ਜਿਹਦੇ ਵਿੱਚ ਪਹਿਲੇ ਸਾਲ 'ਚ 1 ਮੀਟਰ ਪੁੱਟਣੀ ਹੈ, ਦੂਜੇ ਸਾਲ 'ਚ ਫਿਰ 1 ਮੀਟਰ ਪੁੱਟਣੀ ਹੈ, ਤੀਜੇ ਸਾਲ 'ਚ ਫਿਰ 1 ਮੀਟਰ ਪੁੱਟਣੀ ਹੈ। ਅੱਜ ਮੈਂ ਮੌਕਾ ਦੇਖ ਕੇ ਆਇਆ ਔਰ ਮੈਂ ਉੱਥੇ ਖੜੋ ਕੇ ਦੱਸ ਕੇ ਆਇਆ, ਲਾਈਵ ਹੋਇਆ। ਕਮ ਸੇ ਕਮ ਤੁਸੀਂ ਦੇਖੋ, ਉੱਥੇ ਪਾਣੀ ਦਾ ਲੈਵਲ ਹੈਗਾ 15 ਫੁੱਟ ਦੇ ਉੱਤੇ, 15 ਜਾਂ 18 ਫੁੱਟ ਦੇ ਉੱਤੇ। ਮਸ਼ੀਨ ਨੇ 15 ਫੁੱਟ ਤੇ ਪਾਣੀ ਕੱਢਿਆ ਹੋਇਆ, ਪਾਣੀ ਦੀ ਫੋਟੋ ਵੀ ਮੈਂ ਲੈ ਕੇ ਆਇਆ। ਔਰ 4-4 ਫੁੱਟ ਦੇ ਉਹਦੇ ਉੱਤੇ ਮਿੱਟੀ ਹੈ, ਚੀਕਣੀ ਮਿੱਟੀ ਹੈ। 4 ਫੁੱਟ ਮਿੱਟੀ ਨੂੰ ਪਰੇ ਢਾਹ ਦਿੰਦੇ ਆ, ਉਹਦੇ ਥੱਲੇ ਜਿਹੜਾ ਮਾਲ ਕੱਢਦੇ ਆ। ਅਗਰ ਮੈਂ ਦੁਹਾਈ ਨਾ ਪਾਵਾਂ ਤੇ ਇਹ ਤੇ ਲੈ ਜਾਣ ਪਾਣੀ ਦੇ ਵਿੱਚ ਵੀ 40 ਫੁੱਟ ਥੱਲੇ ਪੁੱਟ ਲੈਣ, ਕੀ ਪਤਾ ਉਹ ਪੁੱਟਦੇ ਕਿ ਨਹੀਂ ਪੁੱਟਦੇ। ਜਿਹੜੀ ਮਿੱਟੀ 4 ਫੁੱਟ ਹੈ ਉਹ ਪੁੱਟ ਲੈਂਦੇ ਆ, ਬਾਅਦ 'ਚ ਉਹਦੇ ਉੱਤੇ ਸੁੱਟ ਦਿੰਦੇ ਆ। ਅੱਜ ਫਿਰ ਮੈਂ ਉੱਥੇ ਮੌਕਾ ਦੇਖ ਕੇ ਆਇਆ, ਜਿਹਦੇ ਵਿੱਚ ਚਾਰ ਟਿੱਪਰਾਂ, ਬਕਾਇਦਾ ਉਹਨਾਂ ਦੇ ਨੰਬਰ ਮੇਰੇ ਕੋਲ ਹੈ, ਤੇ ਉਹੀ ਮਸ਼ੀਨ ਕੈਸ਼ ਜਿਹੜੀ ਉਹ ਲੱਗੀ ਹੋਈ ਸੀ ਔਰ ਬਿਲਕੁਲ ਵੀ ਕਿਸੇ ਦੀ ਮੇਰਾ ਦੇਖ ਕੇ ਬੰਦੇ ਭੱਜ ਗਏ ਆ। ਜੇ ਉਹ ਬਿਲਕੁਲ ਜੈਨੂਅਨ ਪਰਸਨ ਮਾਈਨਿੰਗ ਕਰ ਰਹੇ ਆ ਤੇ ਫਿਰ ਉਹਨਾਂ ਨੂੰ ਭੱਜਣ ਦੀ ਕੀ ਜ਼ਰੂਰਤ ਹੈ? ਉੱਥੇ ਖੜ੍ਹੇ ਰਹਿਣ, ਉੱਥੇ ਮਾਈਨਿੰਗ ਆਪਣੀ ਕਰਦੇ ਰਹਿਣ। ਮੇਰਾ ਦੇਖ ਕੇ ਉਹਨਾਂ ਮਸ਼ੀਨ ਜਿਹੜੀ ਹੈ ਫਟਾਫਟ ਕੱਢ ਕੇ ਉਰਲੇ ਪਾਸੇ ਕਰ ਲਈ। ਸੋ ਮੈਂ ਪ੍ਰਸ਼ਾਸਨ ਅੱਗੇ ਇਹ ਗੱਲ ਕਹਿਣਾ ਚਾਹੁੰਦਾ ਕਿ ਅੱਜ ਸੰਵਿਧਾਨ ਦਿਵਸ ਹੈ ਔਰ ਇੱਥੇ ਸਾਰੇ ਅਫਸਰਾਂ ਨੇ, ਮੈਂ ਅੱਜ ਬੂਥ ਸਾਹਮਣੇ ਖੜ੍ਹਾ, ਸਾਰੇ ਅਫਸਰਾਂ ਨੇ ਇੱਥੇ ਆ ਕੇ ਆਪਣੇ ਬਾਬਾ ਸਾਹਿਬ ਦੇ ਸਟੈਚੂ ਅੱਗੇ ਨਮਨ ਹੋਣਾ। ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਯਾਰ, ਤੁਸੀਂ ਸਾਰਿਆਂ ਨੇ ਸਹੁੰ ਖਾਧੀ ਬਾਬਾ ਸਾਹਿਬ ਦੇ ਸੰਵਿਧਾਨ ਦੀ, ਅੱਜ ਸੰਵਿਧਾਨ ਤੇ ਲਾਗੂ ਹੋ ਗਿਆ ਲੇਕਿਨ ਉਹਦੇ ਉੱਤੇ ਅਮਲ ਕੋਈ ਨਹੀਂ ਕਰ ਰਿਹਾ।
ਅਸੀਂ ਕੀ ਕਹਿਣਾ ਚਾਹੁੰਦੇ, ਜੋ ਵਿਧਾਇਕ ਸਾਹਿਬ ਨੇ ਦੱਸਿਆ ਬਿਲਕੁਲ ਠੀਕ ਦੱਸਿਆ ਉਹਨਾਂ ਨੇ। ਜਿਹੜੀ ਇਹ ਇਲੀਗਲ ਮਾਈਨਿੰਗ ਜਿਹੜੀ ਹੋ ਰਹੀ ਆ, ਸਰਕਾਰ ਨੂੰ ਤੇ ਐਕਸ਼ਨ ਲੈਣਾ ਚਾਹੀਦਾ। ਜੋ ਇਲੀਗਲ ਮਾਈਨਿੰਗ ਹੋ ਰਹੀ ਹੈ, ਉਹ ਕਿਹਦੀ ਸ਼ਹਿ 'ਤੇ ਹੋ ਰਹੀ ਹੈ, ਇਹਦੀ ਜਾਂਚ ਹੋਣੀ ਚਾਹੀਦੀ ਆ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ। ਅਗਰ ਜਿਹੜੀ ਉਹਨਾਂ ਮਾਈਨਿੰਗ ਖੱਡ ਲਈ ਹੈ ਬੋਲੀ ਤੇ, ਜਿਹੜੀ ਖੱਡਾਂ ਲਈਆਂ, ਤੇ ਉਹਦੀ ਇਨਕੁਆਇਰੀ ਕਰਕੇ ਉਹ ਜਿਹੜੀ ਮਾਈਨਿੰਗ ਉਹ ਖੱਡਾਂ 'ਚ ਹੀ ਹੋਣੀ ਚਾਹੀਦੀ, ਖੱਡਾਂ ਤੋਂ ਬਾਹਰ ਜਿਹੜੀ ਮਾਈਨਿੰਗ ਨਹੀਂ ਹੋਣੀ ਚਾਹੀਦੀ। ਅਗਰ ਉਹ ਜਿਹੜੀ ਮਾਈਨਿੰਗ ਬਾਹਰ ਕਰਦੇ ਆ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਸੋਢਾ ਸਾਹਿਬ, ਲੱਗਦਾ ਹੈ ਵੀ ਇਹ ਰਲੀ ਮਿਲੀ ਭਗਤ ਹੈ, ਕਿਉਂਕਿ ਕਾਫੀ ਦੇਰ ਤੋਂ ਜਿਹੜਾ ਆ ਮਾਈਨਿੰਗ, ਇਲੀਗਲ ਮਾਈਨਿੰਗ ਚੱਲਦੀ ਪਈ ਆ, ਪਰ ਸਰਕਾਰ ਦਾ ਕਿਸੇ ਵੱਲ ਧਿਆਨ ਨਹੀਂ ਹੈਗਾ।
ਉਹ ਤੁਹਾਡੇ ਸਾਹਮਣੇ ਹੀ ਹੈ ਸਾਰਾ। ਇਸ ਤੋਂ ਫਿਰ ਸਾਬਤ ਹੁੰਦਾ ਕਿ ਜਿਹੜੀ ਇਹ ਸਭ ਰਲੇ ਮਿਲੇ ਦੀ ਗੱਲ ਹੈਗੀ, ਸਾਰੀ ਮਤਲਬ ਸਰਕਾਰ ਨਾਲ ਰਲੀ ਹੈ। ਇਸ ਮਤਲਬ ਤੇ ਸਾਬਤ ਹੋ ਰਿਹਾ ਕਿ ਸਰਕਾਰ ਨਾਲ ਰਲ ਕੇ ਜਿਹੜੀ ਮਾਈਨਿੰਗ ਕਰਵਾ ਰਹੀ ਹੈ ਇਲੀਗਲ ਮਾਈਨਿੰਗ। ਜੇ ਨਹੀਂ ਕਰਾ ਰਹੀ ਇਲੀਗਲ ਮਾਈਨਿੰਗ, ਫਿਰ ਜਿਹੜੀ ਮਾਈਨਿੰਗ ਹੋ ਰਹੀ ਹੈ ਉਹ 'ਤੇ ਐਕਸ਼ਨ ਹੋਣਾ ਚਾਹੀਦਾ। ਤੇ ਜਿਹੜੀਆਂ ਉਹ ਖੱਡਾਂ ਬੋਲੀ, ਜਿਹੜੀਆਂ ਉਹਨਾਂ ਖੱਡਾਂ ਲੈ ਦੀਆਂ ਨੇ ਜਿਹੜੀਆਂ ਬੋਲੀ ਵਾਲੀਆਂ, ਉਹ ਜਿਹੜੀ ਮਾਈਨਿੰਗ ਆ ਉਹ ਖੱਡਾਂ 'ਚ ਹੋਣੀ ਚਾਹੀਦੀ ਹੈ, ਖੱਡਾਂ ਤੋਂ ਫਿਰ ਬਾਹਰ ਨਹੀਂ ਹੋਣੀ ਚਾਹੀਦੀ।
ਸੋਢਾ ਸਾਹਿਬ, ਜੇ ਅਗਰ ਇਲੀਗਲ ਕਾਰੋਬਾਰ ਨਹੀਂ ਰੁਕਦਾ ਹੈਗਾ, ਅਗਾਂਹ ਤੁਹਾਡੀ ਪਾਰਟੀ ਦਾ ਕੀ ਐਕਸ਼ਨ ਹੋਣ ਵਾਲਾ?
ਐਕਸ਼ਨ ਉਹ ਜਿਸ ਤਰ੍ਹਾਂ ਦੱਸਿਆ ਉਹਨਾਂ ਨੇ, ਆਪਣੇ ਸਾਡੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਜੀ ਨੇ ਦੱਸਿਆ ਵੀ ਮੈਂ ਹਾਈ ਕੋਰਟ 'ਚ ਜਿਹੜੀ ਆ ਉਹ ਰਿਟ ਪਾਤੀ ਉਹਨਾਂ ਨੇ, ਤੇ ਮਤਲਬ ਕਿ ਜੇ ਸਰਕਾਰ ਕੋਈ ਐਕਸ਼ਨ ਨਹੀਂ ਲੈਂਦੀ ਤੇ ਫਿਰ ਜਿੱਦਾਂ ਸਾਡੇ ਪਾਰਟੀ ਦਾ ਹੁਕਮ ਹੋਏਗਾ ਉਹਦੇ ਮੁਤਾਬਕ ਅਸੀਂ ਐਕਸ਼ਨ ਲਵਾਂਗੇ।